ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇੱਕ ਪਤੀ ਜਾਂਦਾ ਨੌਕਰ, ਤਾਂ ਪਤਨੀ ਉਹਨੂੰ ਰੋਕਦੀ ਹੈ, ਕਹਿੰਦੀ ਤੂੰ ਜਾ ਨਾ, ਤੇਰੇ ਬਿਨਾਂ ਘਰੇ ਨਹੀਂ ਸਰਦਾ, ਤੇਰੇ ਬੁੱਢੇ ਮਾਂ-ਬਾਪ ਨੇ, ਉਹ ਵੀ ਅੱਖਾਂ ਤੋਂ ਮਨਾਖੇ ਨੇ, ਤੇਰੀ ਭੈਣ ਕੁਮਾਰੀ ਹੈ, ਤੇਰੇ ਭਰਾ ਕੁਮਾਰੇ ਨੇ। ਜੇ ਕਹਿੰਦੀ ਮੈਂ ਪੇਕੀ ਜਾਊਂਗੀ ਤਾਂ ਮੈਂ ਉੱਥੇ ਵੀ ਨਹੀਂ ਰਹਿ ਸਕਦੀ, ਤੇ ਜੇ ਮੈਂ ਇੱਥੇ ਰਹਿੰਦੀ ਹਾਂ, ਕਹਿੰਦੀ ਸ਼ਰੀਕ ਲੀਕਾਂ ਲਾਉਂਦੇ ਨੇ, ਤੇਰੀ ਸਾਨੂੰ ਬਹੁਤ ਲੋੜ ਹੈ, ਤੇਰੇ ਸਿਰ 'ਤੇ ਜ਼ਿੰਮੇਵਾਰੀ ਹੈ ਭੈਣ ਭਾਈਆਂ ਦੀ। ਸੋ ਬੜਾ ਪਿਆਰਾ ਗੀਤ ਹੈ, ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਲੰਮਾ ਜਿਹਾ ਵਿਹੜਾ ਢੋਲਣਾ, ਵਿੱਚ ਕਲੀਆਂ ਦਾ ਬੂਟਾ ਵੇ ਸੋਹਣਿਆ, ਵਿੱਚ ਕਲੀਆਂ ਦਾ ਬੂਟਾ। ਕਲੀਆਂ ਦਾ ਬੂਟਾ ਢੋਲਣਾ ਵੇ, ਮੈਂ ਚੁਗਦੀ ਆਂ ਕਲੀਆਂ ਵੇ ਸੋਹਣਿਆ, ਵੇ ਮੈਂ ਚੁਗਦੀ ਆਂ ਕਲੀਆਂ। ਚੁਗ ਚੁਗ ਕਲੀਆਂ ਢੋਲਣਾ, ਤੇਰੇ ਸੀਨੇ ਤੇ ਧਰੀਆਂ ਵੇ ਸੋਹਣਿਆ, ਤੇਰੇ ਸੀਨੇ ਤੇ ਧਰੀਆਂ। ਸਜਣਾ ਸੀ ਕੰਠਾ ਸੋਹਣਿਆ, ਸਜ ਰਹੀਆਂ ਨੇ ਕਲੀਆਂ ਵੇ ਸੋਹਣਿਆ, ਸਜ ਰਹੀਆਂ ਨੇ ਕਲੀਆਂ। ਛੱਡਕੇ ਨਾਂ ਜਾਈਂ ਢੋਲਣਾ, ਘਰ ਬੁੱਢੜੇ ਨੇ ਮਾਪੇ ਵੇ ਸੋਹਣਿਆ, ਘਰ ਬੁੱਢੜੇ ਨੇ ਮਾਪੇ। ਬੁੱਢੜੇ ਨੇ ਮਾਪੇ ਢੋਲਣਾ, ਉਹ ਵੀ ਅੱਖੀਓਂ ਮੁਨਾਖੇ ਵੇ ਸੋਹਣਿਆ, ਉਹ ਵੀ ਅੱਖੀਓਂ ਮੁਨਾਖੇ।
ਛੱਡ ਕੇ ਨਾ ਜਾਵੀਂ ਢੋਲਣਾ ਘਰ ਭੈਣ ਕੁਮਾਰੀ ਵੇ ਸੋਹਣਿਆ, ਘਰ ਭੈਣ ਕੁਮਾਰੀ। ਛੱਡ ਕੇ ਨਾ ਜਾਣਾ ਢੋਲਣਾ ਤੇਰੇ ਸਿਰ ਜ਼ਿੰਮੇਵਾਰੀ ਵੇ ਸੋਹਣਿਆ, ਤੇਰੇ ਸਿਰ ਜ਼ਿੰਮੇਵਾਰੀ। ਛੱਡ ਕੇ ਨਾ ਜਾਵੀਂ ਢੋਲਣਾ ਘਰ ਖੁੱਲੇ ਚੁਬਾਰੇ ਵੇ ਸੋਹਣਿਆ, ਘਰ ਖੁੱਲੇ ਚੁਬਾਰੇ। ਛੱਡ ਕੇ ਨਾ ਜਾਣਾ ਢੋਲਣਾ ਘਰ ਵੀਰ ਕੁਮਾਰੇ ਵੇ ਸੋਹਣਿਆ, ਘਰ ਵੀਰ ਕੁਮਾਰੇ। ਛੱਡ ਕੇ ਨਾ ਜਾਣਾ ਢੋਲਣਾ ਸਾਨੂੰ ਪੇਕਿਆਂ ਦੀਆਂ ਗਲੀਆਂ ਵੇ ਸੋਹਣਿਆ, ਸਾਨੂੰ ਪੇਕਿਆਂ ਦੀਆਂ ਗਲੀਆਂ। ਪੇਕਿਆਂ ਦੀਆਂ ਗਲੀਆਂ ਢੋਲਣਾ ਸਾਨੂੰ ਮੁਸ਼ਕਲ ਬਣੀਆਂ ਵੇ ਸੋਹਣਿਆ, ਸਾਨੂੰ ਮੁਸ਼ਕਲ ਬਣੀਆਂ। ਛੱਡ ਕੇ ਨਾ ਜਾਣਾ ਢੋਲਣਾ ਸਾਨੂੰ ਵਿੱਚ ਸ਼ਰੀਕਾਂ ਵੇ ਸੋਹਣਿਆ, ਸਾਨੂੰ ਵਿੱਚ ਸ਼ਰੀਕਾਂ। ਵਿੱਚ ਸ਼ਰੀਕਾਂ ਢੋਲਣਾ ਸਾਨੂੰ ਲਾਉਂਦੇ ਨੇ ਲੀਕਾਂ ਵੇ ਸੋਹਣਿਆ, ਸਾਨੂੰ ਲਾਉਂਦੇ ਨੇ ਲੀਕਾਂ।
ਛੱਡਕੇ ਨਾਂ ਜਾਈਂ ਢੋਲਣਾ ਸਾਨੂੰ ਸੁੰਨੀ ਹਵੇਲੀ ਵੇ ਸੋਹਣਿਆ, ਸਾਨੂੰ ਸੁੰਨੀ ਹਵੇਲੀ। ਤੇਰੇ ਪਿੱਛੋਂ ਢੋਲਣਾ ਸਾਡਾ ਕੋਈ ਨਾ ਬੇਲੀ ਵੇ ਸੋਹਣਿਆ, ਸਾਡਾ ਕੋਈ ਨਾ ਬੇਲੀ। ਮੇਰੇ ਪਿੱਛੋਂ ਗੋਰੀਏ ਤੇਰਾ ਸਤਿਗੁਰ ਬੇਲੀ ਨੀ ਨਾਜੋ ਤੁਹਾਡਾ ਸਤਿਗੁਰ ਬੇਲੀ।